ਕੀ ਫਤਿਹ। ਅਨੇਜਾ ਸਾਹਿਬ ਦੀਆਂ ਲਿਖਤਾਂ ਦਾ ਬਹੁਤ ਨਾਂ ਹੋ ਗਿਆ। ਕੋਈ ਸਮਾਂ ਹੀ ਸਾਲ 'ਚ ਦੋ ਦੋ ਬੁੱਕ ਵੀ ਰਿਲੀਜ਼ ਕਰਵਾ ਲੈਂਦੇ ਸੀ, ਹੁਣ ਦੋ ਹਜ਼ਾਰ ਤੇਈ ਤੋਂ ਬਾਅਦ ਹਾਲੇ ਕੋਈ ਨਹੀਂ ਆਈ। ਇਹਨਾਂ ਨੂੰ ਬੇਨਤੀ ਕਰਦੇ ਆ, ਇੱਕ ਦੀ ਹੋਰ ਘੁੰਡ ਚੁਕਾਈ ਕਰੋ ਕਿਸੇ ਕਿਤਾਬ ਦੀ। ਇੱਕ ਦਿਨ ਇਸ ਦੁਨੀਆ ਦੇ ਤਾਈਂ ਛੱਡ ਕੇ ਸਭ ਨੇ ਤੁਰਨਾ ਪੈਣਾ। ਇੱਕ ਦਿਨ ਇਸ ਦੁਨੀਆ ਦੇ ਤਾਈਂ ਛੱਡ ਕੇ ਸਭ ਨੂੰ ਤੁਰਨਾ ਪੈਣਾ। ਚਾਰ ਦਿਨਾਂ ਲਈ ਆਇਆ ਬੰਦਾ, ਵਾਪਸ ਤਾਂ ਮੁੜਨਾ ਹੀ ਪੈਣਾ। ਜੀਵਨ ਸਫਲ ਕਰਨਾ ਚਾਹੁਣਾ, ਸ਼ੁਰੂ ਕਰ ਨਾਮ ਪ੍ਰਭੂ ਦਾ ਲੈਣਾ। ਕੋਈ ਸੁਣੇ ਜਾਂ ਨਾ ਸੁਣੇ ਕੋਈ, ਅਨੇਜਾ ਨੇ ਸੱਚ ਕਹਿੰਦੇ ਰਹਿਣਾ, ਅਨੇਜਾ ਨੇ ਸੱਚ ਕਹਿੰਦੇ ਰਹਿਣਾ। ਸਤਿ ਸ੍ਰੀ ਅਕਾਲ। ਮਲਕੀਤ ਸਿੰਘ ਗਿੱਲ ਦਾ ਲਿਖਿਆ ਗੀਤ ਹੈ, ਆਪ ਦੀ ਨਜ਼ਰ ਕਰ ਰਿਹਾ। ਨਿੰਦਿਆ ਚੁਗਲੀ ਛੱਡ ਕੇ ਸੱਜਣਾ, ਸਿਫਤ ਸਲਾਹ ਦੀ ਗੱਲ ਕਰ ਕੋਈ। ਨਿੰਦਿਆ ਚੁਗਲੀ ਛੱਡ ਕੇ ਸੱਜਣਾ, ਸਿਫਤ ਸਲਾਹ ਦੀ ਗੱਲ ਕਰ ਕੋਈ। ਲਾਪਰਵਾਹੀਆਂ ਕਰਨੀਆਂ ਛੱਡ ਦੇ, ਬੇਪਰਵਾਹ ਦੀ ਗੱਲ ਕਰ ਕੋਈ। ਇਧਰ ਉਧਰ ਫਿਰੇ ਭਟਕਦਾ, ਇੱਕ ਥਾਂ ਮਨ ਟਿਕਾਇਆ ਨਹੀਂ। ਫਿਰੇ ਕੁਰਾਹੇ ਪਿਆ ਤੂੰ ਕਾਤੋਂ, ਸਿੱਧੇ ਰਾਹ ਦੀ ਗੱਲ ਕਰ ਕੋਈ, ਬੇਪਰਵਾਹ ਦੀ ਗੱਲ ਕਰ ਕੋਈ। ਵਣਜ ਕਰੇ ਨੈ ਘਾਟੇ ਵਾਲੇ, ਵਣਜ ਕਰੇ ਨੈ ਘਾਟੇ ਵਾਲੇ, ਨਫਾ ਕਿਤੋਂ ਵੀ ਖੱਟਿਆ ਨਹੀਂ ਤੂੰ। ਝੂਠੇ ਸ਼ਾਹਾਂ ਦਾ ਲੜ ਛੱਡ ਕੇ, ਸੱਚੇ ਸ਼ਾਹ ਦੀ ਗੱਲ ਕਰ ਕੋਈ, ਬੇਪਰਵਾਹ ਦੀ ਗੱਲ ਕਰ ਕੋਈ। ਚੰਗਿਆਂ ਦੀ ਕਰ ਸੰਗਤ ਬੰਦਿਆ, ਚੰਗਿਆਂ ਦੀ ਕਰ ਸੰਗਤ ਬੰਦਿਆ, ਬੁਰੀ ਸੰਗਤ ਵਿੱਚ ਬਹਿਣਾ ਛੱਡ ਦੇ। ਉੱਚਾ ਕਰ ਇਖਲਾਕ ਤੂੰ ਆਪਣਾ, ਦਿਲ ਦਰਿਆ ਦੀ ਗੱਲ ਕਰ ਕੋਈ, ਬੇਪਰਵਾਹ ਦੀ ਗੱਲ ਕਰ ਕੋਈ। ਮੈਂ ਮੈਂ ਦੀ ਰਟ ਛੱਡ ਕੇ ਬੇਲੀ, ਤੂੰ ਤੂੰ ਦੀ ਰਟ ਲਾਇਆ ਕਰ ਤੂੰ। ਮੈਂ ਮੈਂ ਦੀ ਰਟ ਛੱਡ ਕੇ ਬੇਲੀ, ਤੂੰ ਤੂੰ ਦੀ ਰਟ ਲਾਇਆ ਕਰ ਤੂੰ। ਸ਼ਿਕਵੇ ਗਿਲੇ ਭੁਲਾ ਕੇ ਮਨ ਦੇ, ਸ਼ਾਂਤ ਸੁਭਾਅ ਦੀ ਗੱਲ ਕਰ ਕੋਈ, ਬੇਪਰਵਾਹ ਦੀ ਗੱਲ ਕਰ ਕੋਈ। ਉਹ ਆਖਰੀ ਬੰਦ ਹੈ। ਗਿਲ ਮਲਕੀਤ ਏ ਜਨਮ ਅਮੋਲਕ, ਵਾਰ ਵਾਰ ਨਹੀਂ ਮਿਲਣਾ ਤੈਨੂੰ, ਵਾਰ ਵਾਰ ਨਹੀਂ ਮਿਲਣਾ ਤੈਨੂੰ। ਸੇਵਾ ਸਿਮਰਨ ਦੇ ਵਿੱਚ ਲੱਗ ਕੇ ਇਸੇ ਦਰ ਦੀ ਗੱਲ ਕਰ ਕੋਈ। ਸੇਵਾ ਸਿਮਰਨ ਦੇ ਵਿੱਚ ਲੱਗ ਕੇ ਇਸੇ ਦਰ ਦੀ ਗੱਲ ਕਰ ਕੋਈ। ਲਾਪਰਵਾਹੀਆਂ ਛੱਡ ਕੇ ਸੱਜਣਾ, ਬੇਪਰਵਾਹ ਦੀ ਗੱਲ ਕਰ ਕੋਈ, ਬੇਪਰਵਾਹ ਦੀ ਗੱਲ ਕਰ ਕੋਈ। ਵਾਹਿਗੁਰੂ, ਸਤਿ ਸ੍ਰੀ ਅਕਾਲ।